ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਜਿਹੜੇ ਹੈਗਾ ਬਲਾਉ ਦੀ ਸਕੀਵੀ ਦੀ ਆਪਾਂ ਫਰੰਟ ਸਾਈਡ ਹੈ ਜਿਹੜੀ ਰੈਡੀ ਕਰ ਚੁੱਕੇ ਹਾਂ, ਤੁਹਾਨੂੰ ਦਿਖਾ ਚੁੱਕੇ ਹਾਂ ਸਾਰਾ ਪਾਰਟ। ਹੁਣ ਆਪਾਂ ਇਹਦੀ ਬੈਕ ਸਾਈਡ ਰੈਡੀ ਕਰ ਰਹੇ ਹਾਂ। ਪੰਜ ਇੰਚ ਦਾ ਜਿਹੜਾ ਮੈਂ ਬਾਰਡਰ ਆ ਉਹ ਮੈਂ ਰੈਡੀ ਕਰ ਲਿਆ। ਹੁਣ ਮੈਂ ਇੱਥੇ ਡਿਜ਼ਾਈਨ ਪਾਉਂਗੀ, ਠੀਕ ਹੈ। ਡਿਜ਼ਾਈਨ ਆਪਾਂ ਸੇਮ ਫੋਲੋ ਕਰਨਾ ਜਿਵੇਂ ਆਪਾਂ ਉਹਦੇ ਵਿੱਚ ਪਾਇਆ ਸੀਗਾ। ਦਸ ਫੰਦੇ ਆ ਜਿਹੜੇ ਸਿੱਧੇ ਅਤੇ ਦਸ ਫੰਦੇ ਆ ਜਿਹੜੇ ਉਲਟੇ, ਆਪਾਂ ਸੇਮ ਤਰੀਕੇ ਨਾਲ ਹੀ ਆਪਾਂ ਡਿਜ਼ਾਈਨ ਪਾਉਣਾ ਗਾ ਇਹਦੇ ਵਿੱਚ, ਠੀਕ ਹੈ ਜੀ। ਦਸ ਫੰਦੇ ਸਿੱਧੇ, ਦਸ ਫੰਦੇ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ। ਧਾਗਾ ਅੱਗੇ ਕਰਾਂਗੇ, ਦਸ ਫੰਦੇ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ। ਧਾਗਾ ਪਿੱਛੇ ਕਰਾਂਗੇ, ਦਸ ਫੰਦੇ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਾਗਾ ਅੱਗੇ ਕਰਾਂਗੇ, ਦਸ ਫੰਦੇ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਾਗਾ ਪਿੱਛੇ ਕਰਾਂਗੇ, ਦਸ ਫੰਦੇ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਾਗਾ ਅੱਗੇ ਕਰਾਂਗੇ, ਦਸ ਫੰਦੇ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਾਗਾ ਪਿੱਛੇ ਕਰਾਂਗੇ, ਦਸ ਫੰਦੇ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ। ਧਾਗਾ ਅੱਗੇ ਕਰਾਂਗੇ, ਦਸ ਫੰਦੇ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ। ਧਾਗਾ ਪਿੱਛੇ ਕਰਾਂਗੇ, ਜਿੰਨੇ ਫੰਦੇ ਮੇਰੇ ਦਸ ਹੀ ਫੰਦੇ ਰਹਿੰਦੇ ਹੋਣਗੇ, ਠੀਕ ਹੈ, ਜਾਂ ਇੱਕ ਜ਼ਿਆਦਾ ਐਕਸਟਰਾ ਹੋਊਗਾ ਤਾਂ ਉਨੇ ਜਿਹੜੇ ਸਾਰੇ ਫੰਦੇ ਉਹ ਮੈਂ ਸਿੱਧੇ ਹੀ ਬੁਣ ਲੂੰਗੀ। ਰੋਂਗ ਸਾਈਡ ਹੈ, ਜਿੰਨੀਆਂ ਵੀ ਇਹਦੀਆਂ ਬਣਨਗੀਆਂ ਸਾਰੀਆਂ ਉਲਟੀਆਂ ਉਲਟੀਆਂ ਹੀ ਬੁਣੀਆਂ ਜਾਣਗੀਆਂ, ਠੀਕ ਹੈ ਜੀ। ਰੋਂਗ ਸਾਈਡ ਤੋਂ ਇਹਦੀ ਸਾਰੀ ਜਿਹੜੀ ਸਿਲਾਈ ਹੈ ਉਹ ਉਲਟੀ ਉਲਟੀ ਹੀ ਬੁਣੀ ਜਾਊਗੀ। ਸਾਰੀ ਰੋਂਗ ਸਾਈਡ ਹੈ ਜਿਹੜੀ ਇਹ ਉਲਟੀ ਸਾਈਡ ਤੋਂ ਉਲਟੀ ਉਲਟੀ ਹੀ ਬੁਣੀ ਜਾਊਗੀ। ਸਾਰੀ ਜਿਹੜੀ ਸਿਲਾਈ ਹੈ ਇਹ ਉਲਟੀ ਉਲਟੀ ਹੀ ਬੁਣਨੀ ਹੈ। ਇਹ ਸਾਰੀ ਜਿਹੜੀ ਸਿਲਾਈ ਆ ਉਹ ਉਲਟੀ ਉਲਟੀ ਹੀ ਬੁਣੀ ਜਾਊਗੀ। ਇਹ ਸਾਰੀ ਜਿਹੜੀ ਸਿਲਾਈ ਮੈਂ ਕੰਪਲੀਟ ਕਰ ਲੈਂਦੀ। ਮੈਂ ਸਾਰੀ ਸਿਲਾਈ ਹੈ ਜਿਹੜੀ ਆਪਦੀ ਸੈਕਿੰਡ ਰੋ ਤੋਂ, ਮਤਲਬ ਰੋਂਗ ਸਾਈਡ ਤੋਂ ਮੈਂ ਕੰਪਲੀਟ ਕਰ ਲਈ ਹੈ। ਇਸ ਤੋਂ ਬਾਅਦ ਮੈਂ ਦਿਖਾਉਣੀ ਹੈ ਤੁਸੀਂ ਕਿੱਦਾਂ ਕਰਨਾ, ਠੀਕ ਹੈ। ਇਸ ਤੋਂ ਬਾਅਦ ਜਿਵੇਂ ਹੀ ਬੁਣੇ ਆਪਾਂ ਦਸ ਫੰਦੇ ਸਿੱਧੇ, ਦਸ ਉਲਟੇ, ਦਸ ਸਿੱਧੇ, ਠੀਕ ਹੈ, ਇਸ ਤਰੀਕੇ ਨਾਲ ਬਣਾ ਲੈਣਾ। ਜਦੋਂ ਆਹ ਚੈਨਾਂ ਛੇ ਬਣ ਗਈਆਂ ਤਾਂ ਉਦੋਂ ਆਪਾਂ ਇੱਥੇ ਸਿੱਧਾ ਪਾਉਣਾ ਸ਼ੁਰੂ ਕਰ ਦਾਂਗੇ, ਇੱਥੇ ਉਲਟਾ ਬਣਾਉਣਾ ਸ਼ੁਰੂ ਕਰ ਦਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਮੈਂ ਜਿੰਨੀ ਵੀ ਮੈਨੂੰ ਲੈਂਥ ਚਾਹੀਦੀ ਹੋਈ ਇਸ ਦੇ ਅਕੋਰਡਿੰਗ ਜਿਹੜੀ ਹੈਗੀ ਮੈਂ ਲੈਂਥ ਆਪਣੀ ਫਰੰਟ ਸਾਈਡ ਹੈ ਸੀ ਨਾ, ਇਹਦੇ ਅਕੋਰਡਿੰਗ ਮੈਂ ਜਿੰਨੀ ਵੀ ਲੈਂਥ ਮੈਨੂੰ ਚਾਹੀਦੀ ਮੈਂ ਮੋਢੇ ਤੱਕ ਬਣਾ ਲੂੰਗੀ। ਮੋਢੇ ਤੋਂ ਬਣਾਉਣ ਤੋਂ ਬਾਅਦ ਤੁਹਾਨੂੰ ਦੱਸੂੰਗੀ, ਕਿਉਂਕਿ ਮੈਂ ਬੈਕ ਸਾਈਡ ਇਹਦਾ ਇਹਦਾ ਵੀ ਗਲਾ ਨਹੀਂ ਰੱਖੂੰਗੀ, ਇਹਦਾ ਗਲਾ ਨਹੀਂ ਰੱਖਦੀ ਬੈਕ ਸਾਈਡ ਵਾਲਾ, ਸਿੱਧਾ ਆਪਾਂ ਮੋਢੇ ਦੀ ਕਟਾਈ ਪਾਉਣੀ ਅਤੇ ਉਹ ਕਿੰਨੀ ਪਾਉਣੀ ਹੈ ਉਹ ਸਾਰੀ ਜਿਹੜੀ ਉਹ ਤੁਹਾਨੂੰ ਨੈਕਸਟ ਵੀਡੀਓ 'ਚ ਮੈਂ ਦੱਸੂੰਗੀ। ਅਤੇ ਇੱਕ ਵਾਰ ਤੁਹਾਨੂੰ ਜਿਹੜੀ ਹੈ ਬਾਹਾਂ ਵੀ ਮੈਂ ਬਣਾ ਰਹੀ ਹਾਂ ਉਹ ਵੀ ਤੁਹਾਨੂੰ ਦਿਖਾਉਣੀ ਹੈ ਵੀ ਕਿੱਦਾਂ ਕਿੱਦਾਂ ਬਣਾਉਣੀ ਹੈਗੀ।
ਠੀਕ ਹੈ, ਇੱਕ ਬਾਂਹ ਆਪਾਂ ਤਿਆਰ ਕਰ ਚੁੱਕੇ ਹਾਂ। ਠੀਕ ਹੈ, ਤਿਆਰ ਹੋ ਰਹੀ ਹੈ ਹਜੇ। ਜਿਹੜੇ ਆਪਾਂ ਇਹਦੇ ਜੋਟੇ ਲਾਏ ਸੀਗੇ, ਕੁੰਡੇ ਲਾਏ ਆ ਇਹਦੇ ਆਪਾਂ, ਉਹ ਛੱਬੀ ਜੋਟੇ ਲਾਏ ਆਪਾਂ, ਛੱਬੀ ਜੋਟੇ ਤੇ ਬਵੰਜਾ ਆਪਾਂ ਇਹਦੇ ਕੁੰਡੇ ਲਾਏ ਹੋਏ ਆ ਬਾਂਹ ਦੇ, ਤੇ ਨਾਲ ਦੀ ਨਾਲ ਆਪਾਂ ਇਹ ਤੋਂ ਵਧਾਈ ਵੀ ਜਾਂਦੇ ਹਾਂ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਨਾਲ ਆਪਾਂ ਕੁੰਡੇ ਵਧਾਈ ਵੀ ਜਾਂਦੇ ਹਾਂ। ਠੀਕ ਹੈ, ਦੋਨੋਂ ਸਾਈਡ ਤੋਂ ਜਿਹੜੇ ਆਪਾਂ ਕੁੰਡੇ ਵਧਾਈ ਜਾਂਦੇ ਹਾਂ। ਅਗਰ ਤੁਸੀਂ ਇਹ ਵੀ ਵੀਡੀਓ ਚਾਹੀਦੀ ਹੋਈ ਵੀ ਭੈਣੇ ਕਿੰਨੇ ਕਿੰਨੇ ਕੁੰਡੇ ਜਿਹੜੇ ਕਿੰਨਾ ਟਾਈਮ ਬਾਅਦ ਵਧਾਉਣੇ ਆ, ਉਹ ਵੀ ਆਪਾਂ ਵੀਡੀਓ ਲੈ ਆਵਾਂਗੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਇਹਦੀ ਇੱਕ ਸਾਈਡ ਦੀ ਬਾਂਹ ਹੈ ਤੇ ਦੂਜੀ ਬਾਂਹ ਵੀ ਆਪਾਂ ਨਾਲ ਦੀ ਨਾਲ ਹੀ ਤਿਆਰ ਕਰ ਰਹੇ ਹਾਂ। ਠੀਕ ਹੈ, ਦੋਨੋਂ ਬਾਹਾਂ ਆਪਾਂ ਤਿਆਰ ਕਰ ਰਹੇ ਹਾਂ। ਜੇ ਫੁੱਲ ਬਾਂਹ ਵਾਲੀ ਵੀਡੀਓ ਚਾਹੀਦੀ ਤਾਂ ਕਮੈਂਟ ਕਰਿਓ, ਆਪਾਂ ਫੁੱਲ ਬਾਂਹ ਵਾਲੀ ਵੀਡੀਓ ਵੀ ਲੈ ਕੇ ਆਵਾਂਗੇ। ਇੱਕ ਜਿਹੜੀ ਬਾਂਹ ਹੈ ਇਹਦੀ ਆਪਾਂ ਆਹ ਤਿਆਰ ਕੀਤੀ ਹੋਈ ਹੈ। ਠੀਕ ਹੈ, ਇੱਕ ਐਨੀ ਬਣਾ ਲਈ ਤੇ ਇੱਕ ਐਨੀ ਬਣਾ ਲਈ। ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਕਿੰਨੇ ਇੰਚ ਦੀ ਬਾਂਹ ਬਣਾਉਣੀ ਹੁੰਦੀ ਹੈ, ਉਦੋਂ ਬਾਅਦ ਕਿੰਨੇ ਇੰਚ ਬਾਅਦ ਜਿਹੜੇ ਬਾਂਹ ਵਾਲੀ ਬਾਂਹ ਦੇ ਜਿਹੜੇ ਘਟਾਉਣੇ ਹੁੰਦੇ ਆ ਕੁੰਡੇ, ਕਿੰਨੇ ਇੰਚ ਬਾਅਦ ਘਟਾਉਣੇ ਹੁੰਦੇ ਆ ਤੇ ਕਿੰਨੇ ਕਿੰਨੇ ਘਟਾਉਣੇ ਆ, ਉਹ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ। ਧੰਨਵਾਦ ਜੀ।